ਬਲਾਕ ਪੱਖੋਵਾਲ ਦੇ ਪਿੰਡਾਂ ਦੌਰਾ ਕਰ ਰਹੇ ਹੋ, ਕੀ ਕਹਿਣਾ ਜੀ ਇਹਦੇ ਬਾਰੇ? ਕਿੰਨਾ ਕੁ ਹੁੰਗਾਰਾ ਮਿਲ ਰਿਹਾ ਚੋਣ ਮੁਹਿੰਮ ਨੂੰ?
ਹਰ ਇੱਕ ਇੱਕ ਮੇਰਾ ਭਰਾ ਇਸ ਚੋਣ ਨੂੰ ਆਪਦੀ ਚੋਣ ਸਮਝ ਕੇ ਲੜ ਰਿਹਾ ਹੈ ਔਰ ਮਾਵਾਂ, ਸਾਡੀਆਂ ਭੈਣਾਂ ਵੀ ਉਨਾ ਹੀ ਯੋਗਦਾਨ ਪਾ ਰਹੀਆਂ ਸਾਡੇ ਭਰਾਵਾਂ ਵਾਂਗੂ, ਔਰ ਮੈਨੂੰ ਬੇਅੰਤ ਖੁਸ਼ੀ ਹੈ ਔਰ ਮੈਂ ਬੇਅੰਤ ਧੰਨਵਾਦੀ ਹਾਂ ਆਪਦੇ ਇਹਨਾਂ ਪਰਿਵਾਰਾਂ ਦੀ, ਜਿਹੜੇ ਇਸ ਚੋਣ ਦੇ ਵਿੱਚ ਪਰਿਵਾਰ ਵਾਂਗੂ ਸਾਡਾ ਹਿੱਸਾ ਦੇ ਰਹੇ ਹੈ।
ਸਰ, ਕੀ ਕਹਿਣਾ ਜੋ ਪਿੰਡਾਂ ਦੌਰਾ ਚੱਲ ਰਿਹਾ ਬਲਾਕ ਪੱਖੋਵਾਲ ਦੇ, ਕਿੰਨਾ ਕੁ ਹੁੰਗਾਰਾ ਮਿਲ ਰਿਹਾ ਜੀ?
ਤੁਸੀਂ ਸਵੇਰ ਦੇ ਨਾਲ ਸਾਡੇ ਨਾਲ ਹੀ ਹੈਗੇ ਹੋ। ਬੀਬੀ ਅੰਮ੍ਰਿਤ ਕੌਰ ਵੜਿੰਗ ਸਵੇਰ ਦੇ ਤਕਰੀਬਨ ਨੌਂ ਵਜੇ ਤੋਂ ਸ਼- ਸਟਾ- ਸ਼ੁਰੂ ਕੀਤਾ ਭਨੋੜਾਂ ਤੋਂ, ਔਰ ਮੇਰੇ ਖਿਆਲ 'ਚ ਇਹ ਅੱਠਵੇਂ ਪ੍ਰੋਗਰਾਮ ਤੇ ਹੁਣ ਪਹੁੰਚੇ ਆ। ਰੁੜਕੇ ਗਏ ਆ, ਹਸਨਪੁਰ ਗਏ ਆ, ਛੋਕਰਾਂ ਗਏ ਆ, ਰਤਨ ਗਏ ਆ, ਅ, ਧੂਰਕੋਟ ਪਹੁੰਚੇ ਆ, ਚਮਿੰਡਾ ਗਏ ਆ, ਘੁਗਰਾਣੇ ਗਏ ਆ, ਢੈਪੀ ਗਏ ਆ। ਹਰ ਥਾਂ ਤੇ ਪੂਰੇ ਨਗਰ ਵਾਸੀਆਂ ਨੇ ਬਹੁਤ ਪਿਆਰ ਦਿੱਤਾ ਹੈ, ਖਾਸ ਕਰਕੇ ਬੀਬੀਆਂ ਨੇ ਆਪਦੀ ਗਲਵੱਕੜੀ 'ਚ ਲੈ ਕੇ ਸਾਡੀ ਭੈਣ ਨੂੰ ਕਿਹਾ ਕਿ ਪਰਵਾਹ ਨਾ ਕਰ, ਅਸੀਂ ਸਾਰੀਆਂ ਤੇਰੇ ਨਾਲ ਹੈ। ਅਸੀਂ ਸਾਰੀਆਂ ਇਕੱਠੀਆਂ ਦੱਬ ਕੇ ਕਾਂਗਰਸ ਪਾਰਟੀ ਨੂੰ ਵੋਟ ਪਾਵਾਂਗੇ ਔਰ ਇੱਥੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਐਮਪੀ ਬਣਾਵਾਂਗੇ।